ਦੋਸਤੋ ਦੁਨੀਆ ਭਰ ਦਾ মিডিਆ ਤੇ ਭਾਰਤ ਦਾ মিডিਆ ਵੀ ਲਗਾਤਾਰ ਇਹ ਰਿਪੋਰਟ ਕਰ ਰਿਹਾ ਕਿ ਦੁਨੀਆ ਜਿਹੜੀ ਆ ਬਿਲਕੁਲ ਜੰਗ ਦੇ دہਾਨੇ ਤੇ ਖੜੀ ਆ ਕਿ ਕਿਸੇ ਵੀ ਟਾਈਮ ਜਿਹੜੀ ਆ ਵਾਰ ਲੱਗ ਸਕਦੀ ਆ ਦੋ ਮੁਲਕਾਂ ਦੇ ਦਰਮਿਆਨ ਇਹਨਾਂ ਵੇ ਆਈ ਥਿੰਕ ਵੇਖਿਆ ਜਾਵੇ ਤਾਂ ਵਾਰ ਦੀ ਆਲਰੇਡੀ ਸ਼ੁਰੂਆਤ ਹੋ ਚੁੱਕੀ ਆ ਤੇ ਭਾਰਤ ਦੇ ਬਿਲਕੁਲ ਗਵਾਨ ਦੇ ਵਿੱਚ ਈਰਾਨ ਦੇ ਜਿਹੜਾ ਇੱਥੋਂ ਇੱਥੇ ਤੱਕ ਜਿਹੜੀ ਆ ਜੰਗ ਜਿਹੜੀ ਆ ਉਹ ਪਹੁੰਚ ਚੁੱਕੀ ਆ ਇਸ ਤਿਤਿਆ ਬੜੀਆਂ ਕਿਦਾਂ ਇੱਥੇ ਤੱਕ ਕਿਦਾਂ ਕਹਾਣੀ ਆਈ ਹੈ ਤੇ ਹੁਣ ਅੱਗੇ ਕੀ ਹੋ ਸਕਦਾ ਈਰਾਨ ਨੇ ਇਜ਼ਰਾਈਲ ਦੇ ਉੱਤੇ ਮਸਾਇਲੇ ਦਾਗੀਆਂ ਨੇ ਇਹ ਦੂਸਰੀ ਵਾਰ ਹੋਇਆ ਜਦੋਂ ਈਰਾਨ ਨੇ ਸਿੱਧਾ ਹਮਲਾ ਕੀਤਾ ਇਜ਼ਰਾਈਲ ਦੇ ਉੱਤੇ ਤੇ ਇੱਕ ਕੰਟਰੀ ਨੇ ਵਾਰ ਤਾਂ ਬੜੇ ਲੰਬੇ ਸਮੇਂ ਦੀ ਚੱਲ ਰਹੀ ਹੈ ਤੁਸੀਂ ਜਾਣਦੇ ਹੋ ਆਪਾਂ ਅੱਜ 3 ਅਕਤੂਬਰ ਨੂੰ ਜਿਹੜੀ ਇਹ ਗੱਲਬਾਤ ਕਰ ਰਹੇ ਹਾਂ 7 ਅਕਤੂਬਰ ਨੂੰ ਪੂਰਾ ਸਾਲ ਹੋ ਜਾਣਾ ਜਦੋਂ ਹਮਾਸ ਦੇ ਜਿਹੜੇ ਲੋਕ ਆ ਇਹਨਾਂ ਨੇ ਇਜ਼ਰਾਈਲ ਦੇ ਅੰਦਰ ਜਾ ਕੇ ਜਿਹੜੀ ਆ ਕਤਲੋਗਾਰਧ ਕੀਤੀ ਤੇ ਇਹਦਾ ਜਿਹੜਾ ਉਸ ਤੋਂ ਬਾਅਦ ਉੱਥੇ ਬਹੁਤ ਸਾਰੇ ਲੋਕਾਂ ਨੂੰ ਮਾਰ ਕੇ ਤੇ ਬਹੁਤ ਸਾਰੇ ਲੋਕਾਂ ਨੂੰ ਬੰਧਕ ਬਣਾ ਕੇ ਉਹ ਨਾਲ ਗਾਜ਼ਾ ਦੇ ਵਿੱਚ ਲੈ ਗਾਜ਼ਾ ਦੇ ਅੰਦਰ ਆ ਕੇ ਜਿਹੜਾ ਇਜ਼ਰਾਈਲ ਨੇ ਆਪਣੀਆਂ ਮਿਲਟਰੀ ਕਾਰਵਾਈਆਂ ਆਰੰਭੀਆਂ ਤੇ ਬੋਰ ਦੀ ਸ਼ੁਰੂਆਤ ਹੋ ਗਈ 40000 ਤੋਂ ਜ਼ਿਆਦਾ 40000 ਤੋਂ ਜ਼ਿਆਦਾ ਲੋਕ ਮਾਰੇ ਜਾ ਚੁੱਕੇ ਨੇ ਗਾਜ਼ਾ ਦੇ ਅੰਦਰ ਹੁਣ ਲੈਬਨਨ ਦੇ ਅੰਦਰ ਜਿਹੜੀਆਂ ਉਹੀ ਸਥਿਤੀਆਂ ਬਣ ਰਹੀਆਂ ਨੇ ਜੋ ਪਹਿਲਾਂ ਲੈਬਨਨ ਦੇ ਜਿਹੜੇ ਬਹੁਤ ਸਾਰੇ ਨਾਗਰਿਕ ਨੇ ਉਹਨਾਂ ਨੂੰ ਇਸ ਗੱਲ ਦਾ ਖਤਸ਼ਾ ਵੀ ਆ ਜਾਂ ਡਰਦੇ ਵੀ ਆ ਇਸ ਗੱਲ ਤੋਂ ਉਹ ਕਿ ਸਾਡਾ ਹਾਲ ਵੀ ਗਾਜ਼ਾ ਵਰਗਾ ਹੀ ਹੋ ਜਾਣਾ ਲੇਵਨਨ ਦੀ ਰਾਜਧਾਨੀ ਬੇਰੂਤ ਜਿਹੜੀ ਆ ਉੱਥੇ ਲਗਾਤਾਰ ਸਟ੍ਰਾਈਕਾਂ ਹੋ ਰਹੀਆਂ ਨੇ ਲੇਵਨਨ ਦੇ ਅੰਦਰ ਉਹ ਜਿਹੜਾ ਹਜ਼ਬੁੱਲਾ ਜਿਹੜਾ ਕੰਮ ਕਰਦਾ ਜਾਂ ਇਹਨਾਂ ਦੇ ਉੱਤੇ ਇਜ਼ਰਾਈਲ ਦੇ ਉੱਤੇ ਅਟੈਕ ਕਰਦਾ ਇਜ਼ਰਾਈਲ ਦਾ ਕਹਿਣਾ ਕਿ ਅਸੀਂ ਉਹਨਾਂ ਨੂੰ ਨਸਤੋ ਨਾਬੂਦ ਕਰਨ ਦੇ ਲਈ ਜਿਹੜਾ ਇਹ ਫਾਈਟ ਜਿਹੜੀ ਆ ਲੇਵਨਨ ਦੇ ਅੰਦਰ ਤੱਕ ਲੈ ਕੇ ਗਏ ਆ ਇਹਦੇ ਜਵਾਬ ਦੇ ਵਿੱਚ ਈਰਾਨ ਨੇ ਜਿਹੜਾ ਇਜ਼ਰਾਈਲ ਦੇ ਉੱਤੇ ਅਟੈਕ ਕੀਤਾ ਈਰਾਨ ਦੇ ਘਰ ਜਾ ਕੇ ਹਾਲਾਂਕਿ ਉਦੋਂ ਪਹਿਲਾਂ ਇਹਨਾਂ ਨੇ ਐਕਸੈਪਟ ਨਹੀਂ ਸੀ ਕੀਤਾ ਪਰ ਸਾਰਿਆਂ ਨੂੰ ਪਤਾ ਹੀ ਸੀ ਕਿ ਉਹ ਇਜ਼ਰਾਈਲ ਦਾ ਕੰਮ ਆ ਜਿਹੜਾ ਇਸਮਾਈਲ ਹਾਨੀਆ ਇਰਾਨ ਦੀ ਰਾਜਧਾਨੀ ਕਿਸੇ ਮੁਲਕ ਦੀ ਰਾਜਧਾਨੀ ਦੇ ਵਿੱਚ ਉਸ ਮੁਲਕ ਦੇ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਦੀ ਸੌ ਚੁੱਕ ਸਮਾਗਮ ਦੇ ਵਿੱਚ ਕੋਈ ਗੈਸਟ ਆਇਆ ਹੋਵੇ ਤਾਂ ਉਹਦੀ ਜਿਹੜਾ ਉਹਨੂੰ ਮਾਰ ਦਿੱਤਾ ਜਾਵੇ ਉਹ ਮੁਰਖ ਦੇ ਲਈ ਜਿਹਦੇ ਜਿਹਦਾ ਉਹ ਮਹਿਮਾਨ ਹੁੰਦਾ ਇਤੋਂ ਜ਼ਿਆਦਾ ਨਮੂਚੀ ਵਾਲੀ ਗੱਲ ਨਹੀਂ ਹੋ ਸਕਦੀ ਤੇ ਇਰਾਨ ਆਪਣੇ ਆਪ ਨੂੰ ਜਿਹੜਾ ਮੁਸਲਿਮ ਵਰਲਡ ਦਾ ਲੀਡਰ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਆ ਇੱਕ ਵੱਡੀ ਮਿਲਟਰੀ ਤਾਕਤ ਜਿਹੜੀ ਆ ਗਰਦਾਨਨ ਦੀ ਕੋਸ਼ਿਸ਼ ਦੇ ਵਿੱਚ ਆ ਤੋ ਇਹਨਾਂ ਦੇ ਲਈ ਬਹੁਤ ਨਮੂਸ਼ੀ ਵਾਲੀ ਗੱਲ ਸੀਗੀ ਉਸ ਤੋਂ ਬਾਅਦ ਫਿਰ ਜਿਹੜਾ ਹਸਨ ਨਸਰुल्लाह ਇਹ ਲੈਬਨਨ ਦੇ ਅੰਦਰ ਜਿਹੜਾ ਮੌਜੂਦ ਹੈ ਹਜ਼ਬੁੱਲਾ ਇਹਨਾਂ ਦਾ ਜਿਹੜਾ ਮੁਖੀ ਆ ਉਹ ਮਾਰਿਆ ਗਿਆ ਇਹ ਜਿਹੜੇ ਬੰਕਰ ਬਸਟਰ ਬੌਮਸ ਆ ਜਿਹੜੇ ਇਹਨਾਂ ਦੇ ਨਾਲ ਇਹਨਾਂ ਨੇ ਉਹ ਜਿਹੜਾ ਇਜ਼ਰਾਈਲ ਨੇ ਨਸਰुल्लाह ਨੂੰ ਖਤਮ ਕਰਤਾ ਨਾਲ ਦੀ ਨਾਲ ਉਦੋਂ ਇੱਕ ਉੱਥੇ ਜਿਹੜਾ ਇਹਨਾਂ ਦਾ ਇਰਾਨੀ ਜਿਹੜੀ ਮਿਲਟਰੀ ਆ ਇਹਨਾਂ ਦਾ ਇੱਕ ਜਿਹੜਾ ਕਮਾਂਡਰ ਵੀ ਉੱਥੇ ਮਾਰਿਆ ਗਿਆ ਸੋ ਉਹ ਇਹਦੇ ਚੱਲਦੇ ਆ ਜਿਹੜਾ ਈਰਾਨ ਨੇ ਕਿਹਾ ਕਿ ਅਸੀਂ ਉਹਨਾਂ ਤਿੰਨਾਂ ਦਾ ਜਿਹੜਾ ਬਦਲਾ ਲੈਣ ਲਈ ਇਜ਼ਰਾਈਲ ਦੇ ਉੱਤੇ ਇਹ ਮਸਾਇਲਾ ਦਾਗੀਆਂ ਨੇ ਸੋ ਹੁਣ ਸਥਿਤੀਆਂ ਕਿੱਥੇ ਖੜੀਆਂ ਨੇ ਇਜ਼ਰਾਈਲ ਆ ਜਿਹੜਾ ਉਹਨਾਂ ਨੇ ਇਹ ਦਾਵਾ ਕੀਤਾ ਜਾਂ ਉਹਨਾਂ ਦਾ ਇਹ ਕਹਿਣਾ ਕਿ ਈਰਾਨ ਨੇ ਜਿਹੜਾ ਬਹੁਤ ਵੱਡੀ ਗਲਤੀ ਕਰਤੀ ਆ ਸਾਡੇ ਤੇ ਮਸਾਇਲਾ ਦਾ ਕੇ ਤੇ ਹੁਣ ਉਹ ਖਾਮਿਆਜ਼ਾ ਭੁਗਤਣ ਲਈ ਤਿਆਰ ਰਹਿਣ ਇਹਦੇ ਬਾਬਤ ਵਿਸ਼ਵ ਲੀਡਰਾਂ ਦਾ ਕੀ ਕਹਿਣਾ ਤੇ ਸਥਿਤੀਆਂ ਕਿੱਧਰ ਨੂੰ ਜਾ ਸਕਦੀਆਂ ਨੇ ਉਹਦੇ ਤੋਂ ਆਪਾਂ ਉਹਦੇ ਤੇ ਆਪਾਂ ਗੱਲ ਕਰਦੇ ਹਾਂ ਉਸ ਤੋਂ ਪਹਿਲਾਂ ਛੋੜੀ ਜੀ ਬੇਨਤੀ ਕਿ ਜੇਕਰ ਤੁਸੀਂ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੀ ਕੋਸ਼ਿਸ਼ ਹੁੰਦੀ ਆ ਪੰਜਾਬ ਦੀ ਤੇ ਭਾਰਤ ਦੀ ਰਾਜਨੀਤੀ ਦੀ ਜਿਹੜੀ ਆ ਜਿੰਨੀਆਂ ਵੀ ਅਪਡੇਟਸ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂ ਜਾਣ ਵਿਸ਼ਵ ਦੇ ਵਿੱਚ ਕੀ ਚੱਲ ਰਿਹਾ ਜੀਓ ਪੋਲਿਟਿਕਸ ਦੇ ਵਿੱਚ ਕੀ ਕੁਝ ਹੋ ਰਿਹਾ ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ ਸੋ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜਿਹੜਾ ਜਰੂਰ ਦਬਾ ਦਿਓ ਸੋ ਜੇਕਰ ਆਪਾਂ ਜਿਹੜਾ ਆਈਏ ਵੀ ਕਿੱਧਰ ਨੂੰ ਕਹਾਣੀ ਚੱਲ ਰਹੀ ਆ ਹੁਣ ਜਿੱਦਾਂ ਮੈਂ ਤੁਹਾਨੂੰ ਇੱਕ ਮੇਨ ਗੱਲ ਤਾਂ ਉਹਦੀ ਦੱਸੀ ਆ ਵੀ ਜਿਹੜਾ ਇਹ ਸਥਿਤੀ ਕੀ ਹੋਈ ਆ ਕਿ 7 ਅਕਤੂਬਰ ਨੂੰ ਸਾਰ ਸਾਰੇ ਸਭ ਕਾਸੇ ਦੀ ਸ਼ੁਰੂਆਤ ਹੁੰਦੀ ਆ ਤੇ ਉਸ ਤੋਂ ਬਾਅਦ ਜਿਹੜਾ ਇਜ਼ਰਾਈਲ ਦੇ ਵੱਲੋਂ ਮਿਲਟਰੀ ਕਾਰਵਾਈ ਆ ਰੰਬੀ ਜਾਂਦੀ ਆ ਹੁਣ ਇਜ਼ਰਾਈਲ ਨੂੰ ਇਹ ਲੱਗਦਾ ਕਿ ਅਸੀਂ ਜਿਹੜੇ ਸਾਡੇ ਦੁਸ਼ਮਣ ਆ ਕਿ ਅਸੀਂ ਉਹਨਾਂ ਨੂੰ ਜਿਹੜਾ ਉਹ ਬਹੁਤ ਹੁਣ ਇਸ ਸਮੇਂ ਡਾਊਨ ਗਏ ਹੋਏ ਨੇ ਅਸੀਂ ਸਾਡੀ ਪੂਰੀ ਚੜ੍ਹਾਈ ਆ ਤੇ ਸਾਡੀ ਉਹਨਾਂ ਨੂੰ ਸਫਲਤਾਵਾਂ ਵੀ ਮਿਲ ਰਹੀਆਂ ਨੇ ਜਿਹੜੇ ਨਿਤਨੀ ਆਹੋ ਸਾਹਿਬ ਦੀ ਰੇਟਿੰਗ ਬਹੁਤ ਮਾੜੀ ਸੀਗੀ ਹੁਣ ਦੀਆਂ ਜਿਹੜੀਆਂ ਸਿንስ ਨਸਰੁੱਲਾ ਮਾਰਿਆ ਗਿਆ ਇਸਮਾਇਲ ਹਾਨੀਆ ਮਾਰਿਆ ਗਿਆ ਇੱਕ ਇਹਨਾਂ ਦਾ ਹਮਾਸ ਦਾ ਜਿਹੜਾ ਹੋਰ ਕਮਾਂਡਰ ਸੀਗਾ ਗਾਜ਼ਾ ਦੇ ਅੰਦਰ ਉਹ ਮਾਰਿਆ ਗਿਆ ਸੋ ਇਹਦੇ ਚੱਲਦੇ ਆ ਲੋਕੀ ਹੁਣ ਇਜ਼ਰਾਇਲ ਦੇ ਅੰਦਰ ਵੀ ਇਹਨੂੰ ਨਿਤਨਿਆਹੁ ਸਾਹਿਬ ਨੂੰ ਜਿਹੜਾ ਉਹਨਾਂ ਦੀ ਰੇਟਿੰਗ ਵੀ ਉੱਪਰ ਗਈ ਆ ਲੋਕੀ ਹੁਣ ਉਹਨੂੰ ਮੰਨਣ ਲੱਗ ਪੈ ਨੇ ਉਹਦੀ ਗੱਲ ਨੂੰ ਆਦਰਵਾਇਜ਼ ਪਹਿਲਾਂ ਲੱਗ ਰਿਹਾ ਸੀਗਾ ਜਦ ਇਹ ਬੜੀ ਮੀਡੀਆ ਦੇ ਵਿੱਚ ਗੱਲ ਹੁੰਦੀ ਆ ਕਿ ਨਿਤਨਿਆਹੁ ਸਾਹਿਬ ਦਾ ਕਿਉਂਕਿ ਆਪਣਾ ਜਿਹੜਾ ਸਿਆਸੀ ਕੈਰੀਅਰ ਆ ਉਹ ਦਾ ਤੇ ਲੱਗਾ ਹੋਇਆ ਇਸ ਕਰਕੇ ਉਹ ਕਿਸੇ ਦੀ ਮੰਨ ਨਹੀਂ ਰਿਹਾ ਤੁਹਾਨੂੰ ਪਤਾ ਕਿ ਸਾਰੀਆਂ ਵੈਸਟਰਨ ਕੰਟਰੀਜ਼ ਖਾਸ ਕਰਕੇ ਯੂਐਸਏ ਲਗਾਤਾਰ ਇਸ ਗੱਲ ਦੀ ਤਾਕੀਦ ਕਰ ਰਿਹਾ ਕਿ ਸੀਜ਼ਫਾਇਰ ਹੋਣਾ ਚਾਹੀਦਾ ਗਾਜ਼ਾ ਦੇ ਅੰਦਰ ਜਾ ਮੈਡ ਰੀਲਿਸ ਦੇ ਅੰਦਰ ਜਿਹੜਾ ਬੀ ਸੀਜ਼ ਫਾਇਰ ਹੋਵੇ ਪਰ ਉਧਰ ਨੂੰ ਜਿਹੜਾ ਨਿਤਨੀਆਹੁ ਸਾਹਿਬ ਮੰਨ ਨਹੀਂ ਰਹੇ ਇੱਥੇ ਤੱਕ ਕਿ ਜੋ ਬਾਈਡਨ ਸਾਹਿਬ ਨੇ ਬੀਤੇ ਕੁਝ ਮਹੀਨਿਆਂ ਦੇ ਵਿੱਚ ਇੱਕ ਵਾਰ ਤਾਂ ਇਦਾਂ ਵੀ ਹੋਇਆ ਸੀ ਕਿ ਬਾਈਡਨ ਸਾਹਿਬ ਨੇ ਇੱਕ ਤਾਰੀਖ ਵੀ ਦਿੱਤੀ ਸੀ ਤੇ ਪਰ ਜਿਹੜਾ ਨਿਤਨੀਆਹੁ ਸਾਹਿਬ ਨੇ ਨਹੀਂ ਮੰਨਿਆ ਤੇ ਬਹੁਤ ਦੇ ਜਿਹੜੇ ਲੋਕ ਆ ਉਹਨਾਂ ਦਾ ਇਹ ਕਹਿਣਾ ਕਿ ਇਹ ਇਹ ਜਿਹੜੇ ਨਿਤਨੀਆਹੁ ਸਾਹਿਬ ਆ ਵੀ ਇਹ ਨਹੀਂ ਮੰਨ ਰਿਹਾ ਤੇ ਉਹ ਕਿਉਂਕਿ ਇਜ਼ਰਾਈਲ ਦਾ ਜਾਂ ਜਿਹੜੀ ਉਹ ਚਲੋ ਬਖ ਬਖ ਧਾਰਾ ਧਰਾਮਾ ਤਾਂ ਹੁੰਦੀਆਂ ਹੀ ਨੇ ਹਰੇਕ ਮੁਲਕ ਦੀ ਜਿਹੜੀ ਸਿਆਸਤ ਦੇ ਵਿੱਚ ਪਰ ਕਿਉਂਕਿ ਆਪਾਂ ਜਦੋਂ ਇਜ਼ਰਾਈਲ ਦੀ ਗੱਲ ਕਰਦੇ ਹਾਂ ਦੈਟ ਮੀਨਸ ਕਿ ਨਿਤਨੀਆਹੁ ਸਾਹਿਬ ਦੀ ਜਿਹੜੀ ਰਜਿਮ ਆ ਉਹਨਾਂ ਦਾ ਤਕਰੀਬਨ ਇਹ ਨਜ਼ਰ ਆ ਰਿਹਾ ਜਾਂ ਜਿਹੜੇ ਉਹਨਾਂ ਦੇ ਸਾਥੀ ਨੇ ਉਹਨਾਂ ਦੀ ਹਮਾਇਤੀ ਨੇ ਜੇਕਰ ਤੁਸੀਂ ਉਹਨਾਂ ਨੂੰ ਵੀ ਮੀਡੀਆ ਦੇ ਵਿੱਚ ਸੁਣੋ ਉਹਨਾਂ ਦਾ ਜਿਹੜਾ ਲੋਭੇ ਲਬਾਬ ਉਹਨਾਂ ਤੋਂ ਇਹ ਨਜ਼ਰ ਆਉਂਦਾ ਕਿ ਅਸੀਂ ਇਸ ਵੇਲੇ ਜਿਹੜਾ ਪੂਰੀ ਸਫਲਤਾਵਾਂ ਸਾਨੂੰ ਮਿਲਟਰੀ ਤੌਰ ਤੇ ਹਾਸਲ ਹੋ ਰਹੀਆਂ ਨੇ ਅਸੀਂ ਇਹਨਾਂ ਨੂੰ ਜਿਹੜਾ ਗਾਜ਼ਾ ਦੇ ਅੰਦਰ ਹਮਾਸ ਨੂੰ ਵੀ ਜਿਹੜਾ ਖੁੰਝੇ ਲਾਇਆ ਹੋਇਆ ਤੇ ਹਜ਼ਬੁੱਲਾ ਦੇ ਉੱਤੇ ਵੀ ਅਸੀਂ ਪੂਰੀ ਤਰੀਕੇ ਨਾਲ ਸਫਲਤਾ ਪਾ ਰਹੇ ਹਾਂ ਸੋ ਅਸੀਂ ਕਿਉਂ ਪਿੱਛੇ ਹਟੀਏ ਅਸੀਂ ਇਹਨਾਂ ਨੂੰ ਨਿਸਤੋ ਨਾਬੂਤ ਕਰਾਂਗੇ ਕਿਉਂਕਿ ਇਹ ਜਥੇਬੰਦੀਆਂ ਜਿਹੜੀਆਂ ਇਹਨਾਂ ਨੇ ਆਪਣੇ ਕਨਸਟੀਟਿਊਸ਼ਨ ਕਹਿ ਲਓ ਇੱਕ ਤਰੀਕੇ ਨਾਲ ਮੈਂ ਕਹਿ ਲਵਾਂ ਕਿ ਇਹਨਾਂ ਨੇ ਆਪਣੇ ਜਿਹੜੇ ਇਹਨਾਂ ਦੇ ਅਧਿਕਾਰات ਤੇ ਇਹਨਾਂ ਦੀਆਂ ਚੀਜ਼ਾਂ ਨੇ ਉਹਦੇ ਵਿੱਚ ਲਿਖਿਆ ਹੋਇਆ ਕਿ ਅਸੀਂ ਇਜ਼ਰਾਈਲ ਨੂੰ تسلیم ਨਹੀਂ ਕਰਦੇ ਤੇ ਇਜ਼ਰਾਈਲ ਨੂੰ ਅਸੀਂ ਨਿਸਤੋ ਨਾਬੂਤ ਕਰ ਦੇਣਾ ਤੇ ਹੁਣ ਫਿਰ ਇਜ਼ਰਾਈਲ ਇਜ਼ਰਾਈਲ ਕਹਿੰਦਾ ਕਿ ਜੇਕਰ ਇਹ ਸਾਨੂੰ ਮਟਾਉਣ ਦੀ ਜਿਹੜੀ ਸੌਂ ਖਾਂਦੇ ਨੇ ਤਾਂ ਫਿਰ ਅਸੀਂ ਇਹਨਾਂ ਨੂੰ ਕਿਉਂ ਜਿਹੜਾ ਰਹਿਣ ਦਈਏ ਇਹਨਾਂ ਵੇ ਤਾਂ ਉਹ ਵੀ ਆਪਣੀ ਗੱਲ ਉਸ ਤਰੀਕੇ ਨਾਲ ਉਹਨਾਂ ਨੂੰ ਲੱਗਦਾ ਕਿ ਅਸੀਂ ਵੀ ਸਹੀ ਹਾਂ ਹੁਣ ਦੇਖੋ ਉਹ ਉਹਨਾਂ ਦਾ ਇਹ ਕਹਿਣਾ ਕਿ ਹਮਾਸ ਨੇ ਸਾਡੇ ਉੱਤੇ ਜਿਹੜਾ 7 ਅਕਤੂਬਰ ਨੂੰ ਅਟੈਕ ਕੀਤਾ ਅੱਛਾ ਇਹ ਜੇਕਰ ਨਾ ਤੁਸੀਂ ਕਿਸੇ ਨੂੰ ਵੀ ਸੁਣੋ ਇਹ ਕੱਲ ਨਾ ਉੱਥੇ ਅਸੀਂ ਰੇਡੀਓ ਤੇ ਗੱਲਬਾਤ ਕਰ ਰਹੇ ਸੀਗੇ ਤੇ ਸਾਡੇ ਇੱਕ ਸੱਜਣ ਨੇ ਕਿਹਾ ਵੀ ਕਿ ਯਾਰ ਵੀ ਉਹਦੀ ਗਲਤੀ ਆ ਤੇ ਮੈਂ ਉਹਨੂੰ ਕਿਹਾ ਕਿ ਦੇਖੋ ਜੇ ਹੁਣ ਤੁਸੀਂ ਇਦਾਂ ਕਰਨ ਤੇ ਆਉਂਗੇ ਨਾ ਤੁਸੀਂ ਜਿੱਧਰਲੇ ਪਾਸੇ ਖੜੇ ਹੋ ਕੇ ਵੀ ਸੋਚੋਗੇ ਜੇ ਤੁਸੀਂ ਇਜ਼ਰਾਈਲ ਬੰਨੇ ਖੜੇ ਹੋ ਕੇ ਸੋਚੋਗੇ ਤਾਂ ਤੁਹਾਨੂੰ ਲੱਗੇਗਾ ਕਿ ਇਜ਼ਰਾਈਲ ਐਜ਼ ਅ ਮੁਲਕ ਬਿਲਕੁਲ ਸਹੀ ਆ ਯਾਰ ਤੁਹਾਡੇ ਉੱਤੇ ਜਿਹੜਾ ਇੱਕ 7 ਅਕਤੂਬਰ ਨੂੰ ਹਮਾਸ ਵਾਲਿਆਂ ਨੇ ਆ ਕੇ ਅਟੈਕ ਕਰਤਾ 1200 ਲੋਕ ਤੁਹਾਡੇ ਮੁਲਕ ਦੇ ਅੰਦਰ ਮਾਰ ਦਿੱਤੇ 200 ਨੀਲੀ 251 ਲੋਗ ਹੈ ਬੀਵੀਸੀ ਦੇ ਮੁਤਾਬਕ ਜਿਨ੍ਹਾਂ ਨੂੰ ਅਗਵਾ ਕਰਕੇ ਉਹ ਨਾਲ ਲੈ ਗਏ ਹਜੇ ਵੀ ਜਿਹੜਾ 100 ਤੋਂ ਜ਼ਿਆਦਾ ਲੋਕ ਉਹਨਾਂ ਦੀ ਜਿਹੜੀ ਗ੍ਰਿਫਤ ਦੇ ਵਿੱਚ ਨੇ ਹਮਾਸ ਦੀ ਗ੍ਰਿਫਤ ਦੇ ਵਿੱਚ ਨੇ ਤੇ ਉਹ ਨਾਲ ਦੀ ਨਾਲ ਉਹਨਾਂ ਨੇ ਸੌਂ ਖਾਦੀ ਹੋਈ ਆ ਕਿ ਅਸੀਂ ਇਜ਼ਰਾਈਲ ਨੂੰ ਰਹਿਣ ਨਹੀਂ ਦੇਣਾ ਤੇ ਸਾਡੇ ਉੱਤੇ ਲਗਾਤਾਰ ਉਹ ਮਜ਼ਾਇਲਾ ਦਾਗਦੇ ਨੇ ਵੀ ਅਸੀਂ ਉਹਨਾਂ ਨੂੰ ਕਿਉਂ ਜਿਉਂਦੇ ਰਹਿਣ ਦਈਏ ਅਸੀਂ ਉਹਨਾਂ ਨੂੰ ਕਿਉਂ ਛੱਡੀਏ ਕਿਸੇ ਵੀ ਮੁਲਕ ਦੇ ਉੱਤੇ ਇਸ ਤਰੀਕੇ ਨਾਲ ਅਟੈਕ ਹੋਵੇਗਾ ਆਪਾਂ ਆਪਾਂ ਕਹੀਏ ਕਿ ਇੰਡੀਆ ਦੇ ਉੱਤੇ ਇਸ ਤਰੀਕੇ ਨਾਲ ਕੋਈ ਵੀ ਜਿਹੜੀ ਮਿਲਟਰੀ ਜਥੇਬੰਦੀ ਜੇਕਰ ਅਟੈਕ ਕਰੇ ਤਾਂ ਆਪਾਂ ਵੀ ਆਪਣੀ ਸਰਕਾਰ ਨੂੰ ਇਹੀ ਕਵਾਂ ਕੇ ਭਾਈ ਤੁਸੀਂ ਇਹਨਾਂ ਨੂੰ ਖਤਮ ਕਰੋ ਇਸ ਜਥੇਮੰਦੀ ਨੂੰ ਇਹਨੂੰ ਤੁਸੀਂ ਕਿਉਂ ਸਾਡੇ ਗਵਾਨ ਦੇ ਵਿੱਚ ਏਡੀ ਸਾਰੀ ਸੀਨਾ ਲੈ ਕੇ ਇਹਨੂੰ ਅਸੀਂ ਬੈਠੇ ਹਾਂ ਹੁਣ ਯੂਕਰੇਨ ਰਸ਼ੀਆ ਦਾ ਮਸਲਾ ਕੀ ਹੈ ਰਸ਼ੀਆ ਵਾਲੇ ਕਹਤੇ ਨਹੀਂ ਯੂਕਰੇਨ ਨੂੰ ਜਿਹੜਾ ਵੈਸਟਰਨ ਪਾਸੇ ਜਾਂ ਯੂਰੋਪੀਅਨ ਯੂਨੀਅਨ ਦੇ ਵਿੱਚ ਜਾਂ ਨੈਟੋ ਦੇ ਵਿੱਚ ਜਾਣ ਦਿੰਦੇ ਨੈਟੋ ਇਹ ਥੋੜੋ ਕਹਿੰਦੀ ਹੈ ਕਿ ਜੇਕਰ ਅਸੀਂ ਯੂਕਰੇਨ ਦੇ ਵਿੱਚ ਆ ਕੇ ਬੈਠ ਗਏ ਤੇ ਅਸੀਂ ਰਸ਼ੀਆ ਦੇ ਉੱਤੇ ਅਟੈਕ ਕਰਨਾ ਪਰ ਰਸ਼ੀਆ ਨੂੰ ਪਤਾ ਕਿ ਜੇਕਰ ਸਾਡੇ ਸਰਹੱਦ ਦੇ ਉੱਤੇ ਇੱਕ ਬਹੁਤ ਵੱਡੀ ਮਿਲਟਰੀ ਨੈਟੋ ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਇੱਕ ਮਿਲਟਰੀ ਇਤਿਹਾਦ ਆ ਵੀ ਜੇਕਰ ਸਾਡੇ ਮੁਲਕ ਦੀਆਂ ਸਰਹੱਦਾਂ ਦੇ ਉੱਤੇ ਨੈਟੋ ਦੀਆਂ ਫੋਰਸਸ ਆ ਕੇ ਬੈਠ ਗਈਆਂ ਤੇ ਦੈਟ ਮੀਨਸ ਕਿ ਅਸੀਂ ਤਾਂ ਘਿਰ ਗਏ ਚਾਰੇ ਪਾਸਿਓ ਕਿ ਤੁਹਾਡੇ ਸਰਹੱਦਾਂ ਤੇ ਜਦੋਂ ਇਦਾਂ ਦਾ ਕੋਈ ਤੁਹਾਡਾ ਐਨਮੀ ਹੋਵੇ ਤੇ ਡੈਫੀਨਿਟਲੀ ਤੁਹਾਨੂੰ ਹੁੰਦਾ ਹੀ ਆ ਸੋ ਪਰ ਇਹ ਇਜ਼ਰਾਈਲ ਦੇ ਪੱਖ ਤੋਂ ਤੁਸੀਂ ਦੇਖੋ ਤਾਂ ਉਹ ਬਿਲਕੁਲ ਸਹੀ ਲੱਗਣਗੇ ਤੇ ਜੇਕਰ ਹੁਣ ਤੁਸੀਂ ਦੇਖੋ ਜਿਹੜਾ ਗਾਜ਼ਾ ਵਾਲੇ ਪੱਖ ਤੋਂ ਉਹ ਕਹਿੰਦੇ ਨੇ ਕਿ ਸਾਨੂੰ ਇਹਨਾਂ ਨੇ ਓਪਨ ਜੇਲ ਬਣਾ ਛੱਡਿਆ ਇਹ 46 47 ਦੇ ਵਿੱਚ ਜਿਹੜਾ ਜਦੋਂ ਆਪਣਾ ਜਿਹੜਾ ਭਾਰਤ ਤੇ ਪਾਕਿਸਤਾਨ ਜਿਹੜੇ ਆਜ਼ਾਦ ਹੁੰਦੇ ਆ ਗੋਰਿਆਂ ਤੋਂ ਦੇ ਉਦੋਂ ਦਾ ਇਜ਼ਰਾਈਲ ਜਦੋਂ ਦਾ ਇਹ ਬਣਿਆ ਵੀ ਵੀ ਇਹਨਾਂ ਨੇ ਸਾਡੇ ਤੇ ਜ਼ੁਲਮ ਕੀਤਾ ਜਿਹੜੇ ਫਿਲਸਤੀਨੀ ਲੋਕ ਨੇ ਜਾਂ ਜਿਹੜੇ ਇਹਨਾਂ ਦਾ ਪੱਖ ਰੱਖਦੇ ਨੇ ਲੋਕ ਉਹਨਾਂ ਦਾ ਇਹ ਕਹਿਣਾ ਕਿ ਜਿਹੜਾ ਇਜ਼ਰਾਈਲ ਆ ਇਹਨੂੰ ਧੱਕੇ ਨਾਲ ਇੱਥੇ ਇਹਨਾਂ ਨੂੰ ਜਿਹੜੀ ਆ ਜੂਜ਼ ਕਮਿਊਨਿਟੀ ਆ ਯਹੂਦੀ ਕਮਿਊਨਿਟੀ ਆ ਬਈ ਇਹਨਾਂ ਨੂੰ ਧੱਕੇ ਨਾਲ ਇੱਥੇ ਬਸਾਇਆ ਗਿਆ ਫਿਲਸਤੀਨੀਆ ਨੂੰ ਉਹਨਾਂ ਦੇ ਘਰਾਂ ਤੋਂ ਬੇਕਾਰ ਕੀਤਾ ਗਿਆ ਤੇ ਇੱਥੇ ਇਜ਼ਰਾਈਲ ਜਿਹੜਾ ਉਹ ਧੱਕੇ ਨਾਲ ਬਣਾਇਆ ਗਿਆ ਤੇ ਸਾਨੂੰ ਜਿਹੜਾ ਇਹ ਨੀਰਲੀ 8 ਦਹਾਕੇ ਹੋ ਚੱਲੇ ਨੇ ਸਾਨੂੰ ਘਰੋਂ ਬੇਕਾਰ ਕੀਤਾ ਹੋਇਆ ਸਾਡੇ ਜਿਹੜੇ ਬੱਚੇ ਆ ਕੈਂਪਾਂ 'ਚ ਜੰਮਦੇ ਨੇ ਕੈਂਪਾਂ 'ਚ ਹੀ ਪੂਰੇ ਹੋ ਜਾਂਦੇ ਨੇ ਉਹ ساری ਉਮਰ ਸਾਡੀ ਜਿਹੜੀ ਆ ਗੁਲਾਮੀ 'ਚ ਨਿਕਲ ਜਾਂਦੀ ਆ ਦੁਨੀਆ ਕਹਿੰਦੀ ਆ ਕਿ ਜਿਹੜੀ ਗਾਜ਼ਾ ਆ ਇਹ ਸਭ ਤੋਂ ਵੱਡੀ ਓਪਨ ਜੇਲ ਆ ਸਾਨੂੰ ਚਾਰੇ ਪਾਸੇ ਇੱਕ ਪਾਸੇ ਸਾਡੇ ਸਮੁੰਦਰ ਲੱਗਦਾ ਦੂਜੇ ਪਾਸੇ ਸਾਨੂੰ ਜਿਹੜਾ ਇਹਨਾਂ ਨੇ ਇਜ਼ਰਾਈਲ ਦੇ ਘੇਰਿਆ ਆ ਤੇ ਇਹ ਦਿਨ-ਮਾ ਦਿਨ ਅੱਗੇ ਵਧ ਰਹੇ ਨੇ ਜਿਹੜੀਆਂ ਇਹ ਇਜ਼ਰਾਈਲ ਵਾਲੇ ਆਪਣੀਆਂ ਸੈਟਲਮੈਂਟਸ ਬਣਾ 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 ਕੇ ਇਹ ਗਾਜ਼ਾ ਦੇ ਅੱਗੇ ਤਾਂ ਕਰ ਰਹੇ ਨੇ ਵੀ ਸਾਨੂੰ ਹੋਰ ਜਿਹੜਾ ਸਾਨੂੰ ਇਕੱਠਿਆਂ ਕੀਤਾ ਜਾ ਰਿਹਾ ਗਾਜ਼ਾ ਵਨ ਆਫ ਦਾ ਜਿਹੜੀ ਆ ਹਾਈਐਸਟ ਉੱਥੇ ਪੋਪੂਲੇਸ਼ਨ ਬਹੁਤ ਥੋੜੀ ਜਗ੍ਹਾ ਦੇ ਵਿੱਚ ਰਹਿਣ ਵਾਲੀ ਜਿਹੜੀ ਆਪਣਾ ਕੁਝ ਕਿਲੋਮੀਟਰਾਂ ਦੇ ਵਿੱਚ ਉੱਥੇ ਲੱਖਾਂ ਲੋਕ ਜਿਹੜੇ ਆ ਰਹਿੰਦੇ ਨੇ ਸੋ ਉਹਨਾਂ ਨੂੰ ਉਹ ਉਹ ਕਹਿੰਦੇ ਵੀ ਸਾਡੇ ਉੱਤੇ ਜਿਹੜੇ ਗਾਜ਼ਾ ਵਾਲਿਆ ਉਹ ਕਹਿੰਦੇ ਕਿ ਸਾਡੇ ਉੱਤੇ ਹਰ ਰੋਜ਼ ਜ਼ੁਲਮ ਹੋ ਰਿਹਾ ਤੇ ਅਸੀਂ ਉਹਦਾ ਬਦਲਾ ਲੈਣ ਦੇ ਲਈ ਇਹ ਕੁਝ ਕਰ ਰਹੇ ਆ ਜਾਂ ਉਹਨਾਂ ਦਾ ਜਿਹੜਾ ਪੱਖ ਰੱਖਦੇ ਨੇ ਲੋਕ ਕਹਿੰਦੇ ਨੇ ਕਿ ਜਦੋਂ ਤੁਹਾਡੇ ਉੱਤੇ ਇਸ ਵੀਕ ਨਾਲ ਹਰ ਟਾਈਮ ਜ਼ਬਰ ਤੇ ਜ਼ੁਲਮ ਹੁੰਦਾ ਰਹੇਗਾ ਤੇ ਕਦੇ ਨਾ ਕਦੇ ਤਾਂ ਉਹਦਾ ਜਿਹੜਾ ਜਵਾਬ ਉਹ ਅੰਦਰੋਂ ਜਿਹੜਾ ਆਵੇਗਾ ਹੀ ਜਿਹੜਾ ਆਜ਼ਾਦੀ ਦੇ ਲਈ ਲੜ ਰਹੀਆਂ ਫੋਰਸਸ ਉਹ ਇਸ ਤਰੀਕੇ ਨਾਲ ਦੇਣਗੇ ਸੋ ਜੇਕਰ ਤੁਸੀਂ ਇਹਨਾਂ ਦੇ ਪੱਖ ਦੇ ਨਾਲ ਦੇਖੋ ਤੇ ਤੁਹਾਨੂੰ ਇਹ ਇਹ ਸਹੀ ਲੱਗਣਗੇ ਤੇ ਇਹ ਜਿਹੜਾ ਗਾਜ਼ਾ ਦੇ ਵਿੱਚ ਜਥੇਬੰਦੀਆ ਹਮਾਸ ਜਿਹਨੇ 7 ਅਕਤੂਬਰ ਨੂੰ ਅਟੈਕ ਕੀਤਾ ਸੀ ਹਾਲਾਂਕਿ ਇਹਨਾਂ ਦੇ ਨਾਲ ਇੱਕ ਹੋਰ ਇਸਲਾਮਿਕ ਜਹਾਦ ਜਥੇਬੰਦੀਆ ਉਹ ਵੀ ਨਾਲ ਸੀ ਜਦੋਂ ਇਹਨਾਂ ਨੇ ਹਮਲਾ ਕੀਤਾ ਇਹਨੂੰ ਤੇ ਜਿਹੜੀ ਹਜ਼ਬੁੱਲਾਹ ਆ ਜਿਹੜੀ ਕਿ ਇੱਕ ਹੋਰ ਗਵੰਡੀ ਆ ਇਹਨਾਂ ਦਾ ਇਜ਼ਰਾਇਲ ਦਾ ਤੇ ਗਾਜ਼ਾ ਦਾ ਵੀ ਉੱਥੇ ਜਿਹੜਾ ਹਜ਼ਬੁੱਲਾਹ ਮੌਜੂਦ ਆ ਉਹਨੂੰ ਵੀ ਤੇ ਕਹੂਥੀਜ਼ ਨੇ ਜਿਹੜੇ ਜਮਨ ਦੇ ਵਿੱਚ ਨੇ ਇਹਨਾਂ ਨੂੰ ਵੀ ਇਹਨਾਂ ਨੂੰ ਸਾਰਿਆਂ ਨੂੰ ਸਪੋਰਟ ਕਰਦਾ ਇਰਾਨ ਐਜ਼ ਅ ਕੰਟਰੀ ਜਿਹੜਾ ਇਰਾਨ ਆ ਉਹ ਇਹਨਾਂ ਸਾਰੀਆਂ ਜਥੇਬੰਦੀਆਂ ਨੂੰ ਸਪੋਰਟ ਕਰਦਾ ਹੋਰ ਵੀ ਉਹ ਇੱਕ ਐਕਸੈਸ ਆਫ ਰੈਜ਼ਿਸਟੈਂਸ ਕਰਕੇ ਜਿਹੜੀ ਕੰਬਰੀਲਾ ਬਾਡੀ ਉਹਨੂੰ ਕਹਿ ਦਿੱਤਾ ਜਾਂਦਾ ਉਹਦੇ ਵਿੱਚ ਬਹੁਤ ਸਾਰੀਆਂ ਫੋਰਸਿਸ ਨੇ ਜਿਹੜੀਆਂ ਉਹ ਜਿਹੜੀਆਂ ਕਿ ਜਿਹੜੀਆਂ ਪ੍ਰੌਕਸੀਜ਼ ਮੰਨੀਆਂ ਜਾਂਦੀਆਂ ਇਰਾਨ ਦੀਆਂ ਜਿਹੜੀਆਂ ਕਿ ਮਿਡਲ ਈਸਟ ਦੇ ਵਿੱਚ ਮੌਜੂਦ ਨੇ ਇਰਾਕ ਦੇ ਵਿੱਚ ਨੇ ਬਾਕੀ ਹੋਰ ਕੰਟਰੀਆਂ ਦੇ ਵਿੱਚ ਤੇ ਉਹ ਕਹਿ ਲੋ ਕਿ ਇਜ਼ਰਾਈਲ ਨੂੰ ਉਹਨਾਂ ਨੇ ਆਪਣਾ ਐਨਮੀ ਜਿਹੜਾ ਡਿਕਲੇਅਰ ਕੀਤਾ ਹੋਇਆ ਸੋ ਜੇਕਰ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਜੇਕਰ ਇਹਨਾਂ ਦੇ ਪੱਖ ਤੋਂ ਦੇਖੋ ਇਹ ਕਹਿੰਦੇ ਵੀ ਅਸੀਂ ਸਹੀ ਹਾਂ ਹੁਣ ਇੱਥੇ ਗੱਲ ਇਹ ਹੁੰਦੀ ਹੈ ਬਹੁਤ ਸਾਰੇ ਜਿਹੜੇ ਇਜ਼ਰਾਈਲ ਦੇ ਲੋਕ ਵੀ ਆ ਉਹ ਵੀ ਇਹ ਮੰਨਦੇ ਆ ਕਿ ਜਿੱਦਾਂ ਅਸੀਂ ਅਟੈਕ ਕਰ ਰਹੇ ਹਾਂ ਜਿੱਦਾਂ ਹੁਣ ਇਹਨਾਂ ਨੇ ਜਿਹੜਾ ਚਾਹੇ ਗਾਜ਼ਾ ਦੇ ਵਿੱਚ ਜਿਹੜਾ ਇਹਨਾਂ ਨੇ ਹਮਾਸ ਨੂੰ ਨਸਤ ਨੂੰ ਨਾਬੂਤ ਕਰ ਵੀ ਦਿੱਤਾ ਹੋਵੇ ਉਹ ਕੁਝ ਸਾਲਾਂ ਦੇ ਲਈ ਹਮਲੇ ਨਾ ਵੀ ਕਰ ਸਕਣ ਪਰ ਕੀ ਇਹਦੇ ਨਾਲ ਇਜ਼ਰਾਈਲ ਸੁਰੱਖਿਅਤ ਹੋ ਗਿਆ ਸਭ ਤੋਂ ਵੱਡਾ ਸਵਾਲ ਇਹ ਆ ਤੇ ਇਹਦਾ ਜਵਾਬ ਬਿਲਕੁਲ ਮੰਨਫੀ ਹੈ ਇਹਦਾ ਜਵਾਬ ਨਾ ਦੇ ਵਿੱਚ ਹੈ ਇਹ ਮੈਨੂੰ ਯਾਦ ਆਉਂਦਾ ਜਿਹੜਾ ਜੇਕਰ ਤੁਸੀਂ ਦੇਖਿਆ ਹੋਵੇ Netflix ਤੇ ਇੱਕ ਸੀਰੀਜ਼ ਆ ਇੰਗਲਿਸ਼ ਹਿਸਟਰੀ ਦੇ ਨਾਲ ਸੰਬੰਧਿਤ ਦਾ ਲਾਸਟ ਕਿੰਗਡਮ ਉਹ ਕਾਫੀ ਵੈਸੇ ਜਿਹੜਾ ਮਿਲਦੀ ਜੁਲਦੀ ਆ ਜਿਹੜੀ ਵਾਈਕਿੰਗਸ ਜਿਹੜਾ ਪ੍ਰਾਈਮ ਤੇ ਜੇਕਰ ਤੁਸੀਂ ਦੇਖਦੇ ਹੋਵੋ ਤੇ ਜਿਹੜੀ ਲਾਸਟ ਕਿੰਗਡਮ ਆ ਉਹ ਉਹ ਜਿਹੜਾ ਇੱਥੇ ਦੀ ਇੰਗਲਿਸ਼ ਹਿਸਟਰੀ ਦੇ ਨਾਲ ਸੰਬੰਧਿਤ ਆ ਉਹਦੇ ਵਿੱਚ ਜਿਹੜਾ ਉਹਦਾ ਮੇਨ ਹੀਰੋ ਆ ਨਾ ਉਟਰਡ ਉਟਰਡ ਆਫ ਵੈਬਨਬਰ ਉਹ ਇਹ ਜਿਹੜਾ ਇੱਥੇ ਇੱਕ ਬਹੁਤ ਤਕੜਾ ਜੋਧਾ ਹੋਇਆ ਸੀ ਉਹ ਤੇ ਉਹਦੀ ਹਿਸਟਰੀ ਆ ਉਹ ਮੋਸਟਲੀ ਉਹਨੇ ਕਈ ਰਾਜਿਆਂ ਦੇ ਨਾਲ ਕੰਮ ਕੀਤਾ ਤੇ ਅਖੀਰ ਤੇ ਜਦੋਂ ਉਹ ਵੀ ਥੋੜਾ ਬਜ਼ੁਰਗ ਹੋ ਜਾਂਦਾ ਤੇ ਉਹ ਜਿਹੜੋਂ ਜਦੋਂ ਉਸ ਸਮੇਂ ਦਾ ਜਿਹੜਾ ਇੰਗਲਿਸ਼ ਰਾਜਾ ਹੁੰਦਾ ਉਹ ਆਪਣੇ ਦੁਸ਼ਮਣਾਂ ਦੇ ਖਿਲਾਫ ਕੋਈ ਜਿਹੜੀ ਮੁਹਿੰਮ ਛੇੜਦਾ ਨਾ ਤੇ ਉਹ ਲੋਕਲੇ ਲੋਕ ਹੁੰਦੇ ਆ ਤੇ ਉਹਨਾਂ ਨੂੰ ਜਦੋਂ ਮਾਰਨ ਦਾ ਹੁਕਮ ਦਿੰਦਾ ਤੇ ਜਿਹੜਾ ਉਟਰਡ ਆ ਉਹ ਆਪਣੇ ਰਾਜੇ ਨੂੰ ਕਹਿੰਦਾ ਕਿ ਦੇਖ ਇਹ ਕੰਮ ਤੂੰ ਨਾ ਕਰ ਤੂੰ ਅੱਜ ਇਹ ਜਿਹੜੇ ਤੇਰੇ ਲਾਰਡਸ ਨੇ ਨਾ ਉਹਨਾਂ ਨੂੰ ਇੱਥੇ ਜਿੱਦਾਂ ਲਾਰਡਸ ਕਿਹਾ ਜਾਂਦਾ ਸੀ ਕਿ ਜਿਹੜੇ ਆਪੋ ਆਪਣੇ ਇਲਾਕਿਆਂ ਨੂੰ ਦੇਖਦੇ ਸੀ ਵੀ ਤੂੰ ਅੱਜ ਇਹਨਾਂ ਨੂੰ ਮਾਰੇਗਾ ਜਿਹੜੇ ਤੇਰੇ ਖਿਲਾਫ ਨੇ ਤੂੰ ਇੱਕ ਲਾਰਡ ਨੂੰ ਮਾਰੇਗਾ ਇਹਦੇ ਜਿੰਨੇ ਗਾਂ ਇਹਦੇ ਬੱਚੇ ਹੋਣੇ ਪੋਤੇ ਹੋਣੇ ਇਹਦੇ ਬਹੁਤ ਰਿਸ਼ਤੇਦਾਰ ਹੋਣੇ ਤੂੰ ਇੱਕ ਦੇ ਹੱਥੋਂ ਤਲਵਾਰ ਛੜਾਏਗਾ ਨਾ ਇਹਨਾਂ ਸਾਰਿਆਂ ਦੇ ਹੱਥਾਂ ਦੇ ਵਿੱਚ ਤਲਵਾਰ ਆ ਜਾਣੀਆਂ ਤੇ ਉਹ ਤਲਵਾਰਾਂ ਦਾ ਮੂੰਹ ਤੇਰੇ ਵੱਲੋਂ ਹੋ ਜਾਣਾ ਇਹਨਾਂ ਦੇ ਨਾਲੋਂ ਤੂੰ ਬੈਟਰ ਹੈ ਇਹਨਾਂ ਦੇ ਨਾਲ ਸਮਝੌਤਾ ਕਰ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪਰਸੁਏ ਕਰ ਆਪਣੇ ਵੱਲ ਆਉਣ ਦੇ ਲਈ ਤਾਂ ਕਿ ਉਹ ਜਿਹੜੀਆਂ ਸਾਰੀਆਂ ਤਲਵਾਰਾਂ ਆ ਉਹ ਤੇਰੇ ਖਿਲਾਫ ਨਾ ਖੜੀਆਂ ਹੋਣ ਤੂੰ ਅੱਜ ਕੁਝ ਸਮੇਂ ਲਈ ਤਾਂ ਆਪਣੇ ਆਪ ਨੂੰ ਸੁਰੱਖਿਅਤ ਕਰ ਲਵੇਂਗਾ ਪਰ ਤੇਰਾ ਭਵਿੱਖ ਤੇਰਾ ਮੁਸਤਕਬਲ ਤੇਰੀ ਤੇਰੀ ਆਉਣ ਵਾਲੀਆਂ ਪੀੜ੍ਹੀਆਂ ਦਾ ਮੁਸਤਕਬਲ ਜਿਹੜਾ ਉਹਨੂੰ ਤੂੰ ਖਤਰੇ 'ਚ ਪਾ ਲਵੇਂਗਾ ਵੀ ਇਹ ਜਿਹੜਾ ਜਿਹੜਾ ਸਰਕਲ ਆ ਨਾ ਇਹ ਕਦੀ ਫਿਰ ਰੁਕਣਾ ਨਹੀਂ ਤੇ ਇਹਦੇ ਲਈ ਜ਼ਰੂਰੀ ਹੈ ਇਸੇ ਕਰਕੇ ਹੁਣ ਜੇਕਰ ਇਜ਼ਰਾਈਲ ਹਮਲੇ ਕਰ ਰਿਹਾ ਸਾਰੇ ਪਾਸੇ ਤਾਂ ਇਹ ਇਹ ਉਹ ਆਪਣੇ ਆਪ ਨੂੰ ਕਿੰਨਾ ਕੁ ਸੁਰੱਖਿਅਤ ਕਰ ਲਵੇਗਾ ਸਭ ਤੋਂ ਵੱਡਾ ਸਵਾਲ ਇਹ ਆ ਇਸੇ ਲਈ ਇਹਦਾ ਜਿਹੜਾ ਮੇਨ ਇਹ ਇਹਦੇ ਵਿੱਚ ਤੁਸੀਂ ਇਹ ਕਰ ਸਕਦੇ ਹੋ ਕਿ ਪੁਰਾਣੀਆਂ ਗੱਲਾਂ ਜੇਕਰ ਇਜ਼ਰਾਈਲ ਦੀ ਮੰਨਾਂਗੇ ਤਾਂ ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਸਦੀਆਂ ਪਹਿਲਾਂ ਜਾਂ ਬਹੁਤ ਸਾਲ ਪਹਿਲਾਂ ਸਾਨੂੰ ਸਾਡੀ ਧਰਤੀ ਤੋਂ ਉਜਾੜਿਆ ਗਿਆ ਸੀ ਉਜਾੜ ਕੇ ਇੱਥੇ ਜਿਹੜਾ ਫਿਲਸਤੀਨ ਕਦੀ ਹੈ ਹੀ ਨਹੀਂ ਸੀ ਤੇ ਸਾਨੂੰ ਉਜਾੜ ਕੇ ਸਾਨੂੰ ਦਰਬਦਰ ਜਿਹੜਾ ਕਰ ਦਿੱਤਾ ਤੇ ਹੁਣ ਜਦੋਂ ਸਾਡੇ ਕੋਲ ਪਾਵਰ ਆਈ ਅਸੀਂ ਮੁੜ ਕੇ ਆ ਕੇ ਆਪਣਾ ਮੁਲਕ ਬਣਾਇਆ ਤੇ ਇਹ ਸਾਡਾ ਹੀ ਮੁਲਕ ਸੀ ਤੇ ਸਾਨੂੰ ਇਥੋਂ ਉਜਾੜਿਆ ਗਿਆ ਸੀ ਤੇ ਫਿਲਸਤੀਨੀ ਕਹਿੰਦੇ ਆ ਕਿ ਇਹ ਭਾਈ ਬਾਹਰੋਂ ਆ ਕੇ ਬਸ ਗਏ ਇੱਥੇ ਇਹਨਾਂ ਨੂੰ ਧੱਕੇ ਨਾਲ ਇੱਥੇ ਬਿਵਾਸਾ ਦਿੱਤਾ ਗਿਆ ਸਾਨੂੰ ਸਾਡੇ ਘਰਾਂ ਚੋਂ ਬੇਗਰ ਕਰ ਦਿੱਤਾ ਗਿਆ ਹੁਣ ਤੁਸੀਂ ਇਹ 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 ਦੇ ਵਿੱਚ ਇਹ ਹੈ ਜੀ ਇਹਦੇ ਵਿੱਚ ਹੁਣ ਸਮਝੌਤਾ ਹੋ ਸਕਦਾ ਜੇਕਰ ਤੁਸੀਂ ਪਾਸਟ ਦੀਆਂ ਗੱਲਾਂ ਲਿਆ ਕੇ ਬਾਰ-ਬਾਰ ਕਰੀ ਜਾਉਂਗੇ ਤੇ ਫਿਰ ਤਾਂ ਇਹ ਜਿਹੜੀ ਆ ਲੜਾਈ ਇਦਾਂ ਹੀ ਵਧੀ ਜਾਣੀ ਆ ਅੱਜ ਜਿਹੜਾ ਇਜ਼ਰਾਈਲ ਦੀ ਚੜ ਤੇ ਅੱਗੇ ਉਹ ਕੇ ਪਿੱਛੇ ਯੂ ਐਸ ਏ ਖੜਾ ਤੇ ਬਾਕੀ ਵੈਸਟਰਨ ਕੰਟਰੀਜ਼ ਖੜੀਆਂ ਸੋ ਇਸ ਕਰਕੇ ਉਹਨਾਂ ਦਾ ਜਿਹੜਾ ਹੱਥ ਉੱਤੇ ਆ ਤੇ ਕੱਲ ਨੂੰ ਸ਼ਾਇਦ ਦੂਜੇ ਪਾਸੇ ਜੇਕਰ ਪਾਵਰ ਚਲੇਗੀ ਕਿਉਂਕਿ ਪਾਵਰ ਦਾ ਤਾਂ ਤਵਾਜਨ ਹੇਠਾਂ ਉੱਤੇ ਹੁੰਦਾ ਹੀ ਰਹਿੰਦਾ ਨਾ ਇਹ ਜਿਹੜਾ ਸਭ ਤੋਂ ਹਸਨ ਨਸਾਰ ਸਾਹਿਬ ਦੀ ਇੱਕ ਗੱਲ ਬੜੀ ਮੈਨੂੰ ਚੰਗੀ ਲੱਗਦੀ ਉਹ ਕਹਿੰਦੇ ਉਹ ਤੇ ਜਿਹੜੀ ਆ ਜਿਓਗ੍ਰਾਫੀ ਆ ਨਾ ਵੀ ਕਿਸੇ ਵੀ ਮੁਲਕ ਦਾ ਜਿਹੜਾ ਜਿਓਗ੍ਰਾਫੀ ਹੁੰਦੀ ਆ ਜਾਂ ਕਹ ਲਓ ਕਿ ਜਿਹੜੀ ਤਾਕਤ ਹੁੰਦੀ ਹੈ ਸਭ ਤੋਂ ਬੇਵਫਾ ਚ ਇਹ ਕੋਈ ਪਤਾ ਨਹੀਂ ਜਿਹੜਾ ਇਹ ਕੇਸ ਕੇਸ ਟਾਈਮ ਜਿਹੜਾ ਤਾਕਤ ਦਾ ਤਵਾਜਨ ਹੈ ਕਿੱਧਰ ਨੂੰ ਚਲੇ ਜਾਣਾ ਸੋ ਇਸ ਕਰਕੇ ਜਿਹੜਾ ਤੁਸੀਂ ਜ਼ਰੂਰੀ ਆ ਕਿ ਤੁਸੀਂ ਜਿਹੜਾ ਇਹਨਾਂ ਚੀਜ਼ਾਂ ਨੂੰ ਖਤਮ ਕਰਨ ਦੇ ਵੱਲ ਨੂੰ ਵੱਧੋ ਤੇ ਜਿਹੜੀ ਬਦਕਿਸਮਤੀ ਦੇ ਨਾਲ ਉਧਰ ਨੂੰ ਸਾਨੂੰ ਗੱਲ ਜਾਂਦੀ ਹੋਈ ਜਿਹੜੀ ਆ ਹਜੇ ਤੱਕ ਨਜ਼ਰ ਨਹੀਂ ਆ ਰਹੀ ਤੇ ਇਜ਼ਰਾਈਲ ਦਾ ਇਹ ਕਹਿਣਾ ਕਿ ਸਾਨੂੰ ਜਿਹੜਾ ਖਤਮ ਕਰਨ ਦੀ ਜਿਹੜੇ ਸੌਂ ਖਾਣਗੇ ਅਸੀਂ ਉਹਨਾਂ ਨੂੰ ਛੱਡਣਾ ਨਹੀਂ 7 ਅਕਤੂਬਰ ਨੂੰ ਇਹਨਾਂ ਨੇ ਸਾਡੇ ਤੇ ਅਟੈਕ ਕੀਤਾ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਹਮਾਸ 'ਤੇ ਅਟੈਕ ਕੀਤਾ ਨਾਲੇ ਹਜ਼ਬੋਲਾ ਨੇ ਵੀ ਉਹਨਾਂ ਦੇ ਜਿਹੜਾ ਉੱਤੇ ਰਾਕਟ ਡਾਗਣੇ ਸ਼ੁਰੂ ਕਰ ਦਿੱਤੇ ਹੁਣ ਇਜ਼ਰਾਈਲ ਨੇ ਪਹਿਲਾਂ ਤਾਂ ਗਾਜ਼ਾ ਦੇ ਅੰਦਰ ਜਾ ਕੇ ਹਮਾਸ ਨੂੰ ਜਿਹੜਾ ਕਹ ਲੋ ਕਿ ਇੱਕ ਤਰੀਕੇ ਨਾਲ ਟਿਕਾਣੇ ਲਾਇਆ ਤੇ ਹਾਲਾਂਕਿ ਠੀਕ ਹੈ ਉਧਰੋਂ ਹਜੇ ਵੀ ਅਟੈਕ ਹੋ ਹੀ ਜਾਂਦੇ ਨੇ ਹਮਾਸ ਦੇ ਵੱਲੋਂ ਵੀ ਬਟ ਸਟਿਲ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਕੰਟਰੋਲ ਜ਼ਰੂਰ ਕਰ ਲਿਆ ਬਾਕੀ ਫਿਰ ਉਹਨਾਂ ਨੇ ਜਿਹੜਾ ਹਜ਼ਬੁੱਲਾ ਵਾਲਿਆਂ ਦੇ ਉੱਤੇ ਹੁਣ ਅਟੈਕ ਆਰੰਭਤੇ ਆ ਹੁਣ ਵੀ ਮੈਂ ਦੇਖ ਰਿਹਾ ਸਗਾ ਜਿਹੜਾ ਲੈਬਨਨ ਦੇ ਅੰਦਰ ਹੀ ਜਿਹੜੇ ਆ ਇਜ਼ਰਾਈਲੀ ਆਰਮੀਆ ਉਹ ਗਰਾਉਂਡ ਇਨਵੇਜਨ ਦੀ ਵੀ ਉਹਨਾਂ ਨੇ ਸ਼ੁਰੂਆਤ ਕੀਤੀ ਆ ਤੇ ਇਹਦੇ ਵਿੱਚ ਬੀਤੀ ਸ਼ਾਮ ਇਹ ਵੀ ਖਬਰਾਂ ਸਿਗੀਆਂ ਕਿ ਇਜ਼ਰਾਈਲ ਦੇ ਵੀ 8 ਸੋਲਜਰ ਜਿਹੜੇ ਆ ਲੈਬਨਨ ਅੰਦਰ ਮਾਰੇ ਗਏ ਨੇ ਤੇ ਆਬਵੀਅਸਲੀ ਜਿਹੜਾ ਹਜ਼ਬੁੱਲਾਹ ਦਾ ਜਿੱਥੇ-ਜਿੱਥੇ ਸਟਰੋਂਗਹੋਲਡ ਆ ਇਹ ਜਿਹੜੀ ਲੈਵਨਨ ਦੇ ਅੰਦਰ ਜਥੇਬੰਦੀ ਆ ਉਹਦੇ ਉੱਤੇ ਜਿਹੜਾ ਇਜ਼ਰਾਈਲ ਲਗਾਤਾਰ ਅਟੈਕ ਕਰ ਰਿਹਾ ਉਹਨੂੰ ਖਤਮ ਕਰਨ ਦੇ ਲਈ ਸੋ ਇਹਦੇ ਵਿੱਚ ਜਿਹੜਾ ਇਹ ਈਰਾਨ ਆ ਇਹਨਾਂ ਨੇ ਜਿਹੜਾ ਇਹ ਦੇਖੋ ਤੁਸੀਂ ਪਹਿਲਾਂ ਤਾਂ ਜਿੱਦਾਂ ਹੁਣ ਇਜ਼ਰਾਈਲ ਆ ਇਹ ਜਿਹੜੇ ਹਮਲੇ ਕਰਦਾ ਸੀਗਾ ਇਹ ਇੱਕ ਜਥੇਬੰਦੀ ਦੇ ਉੱਤੇ ਜਾਂ ਕਹਿ ਲਓ ਕਿ ਇੱਕ ਮਿਲਿਟੈਂਟ ਜਿਹੜੇ ਗਰੁੱਪਸ ਆ ਉਹਨਾਂ ਦੇ ਉੱਤੇ ਸੀਗਾ ਪਰ ਹੁਣ ਜਿਹੜਾ ਈਰਾਨ ਤੇ ਇਜ਼ਰਾਈਲ ਇਹ ਦੋ ਮੁਲਕਾਂ ਦੀ ਕਹਾਣੀ ਆ ਜੀ ਹੁਣ ਦੋਨੇ ਮੁਲਕ ਜਿਨ੍ਹਾਂ ਦੇ ਕੋਲ ਆਪੋ ਆਪਣੀ ਫੌਜ ਆ ਆਪੋ ਆਪਣੇ ਹਥਿਆਰ ਆ ਉਹਨਾਂ ਦੀ ਕਹਾਣੀ ਜਿਹੜੀ ਆ ਉਹਦੀ ਸ਼ੁਰੂਆਤ ਹੋ ਗਈ ਆ ਸੋ ਇਸ ਕਰਕੇ ਹੁਣ ਕਹਾਣੀ ਜਾਦੇ ਖਤਰਨਾਕ ਹੋ ਸਕਦੀ ਹੈ ਜਿਵੇਂ ਮੈਂ ਕਿਹਾ ਕਿ ਇਰਾਨ ਸਾਡੇ ਬਿਲਕੁਲ ਗਵਾਂਡ ਦੇ ਵਿੱਚ ਆ ਗਈ ਆ ਜੰਗ ਜੀ ਇਹ ਹੁਣ ਹੋਇਆ ਕੀ ਆ ਕਿ ਇਰਾਨ ਨੇ ਪਹਿਲਾਂ April ਦੇ ਵਿੱਚ ਵੀ ਅਟੈਕ ਕੀਤਾ ਸੀ ਇਜ਼ਰਾਈਲ ਦੇ ਉੱਤੇ ਪਰ ਉਦੋਂ ਜਿਹੜੀ ਆ ਚੰਗੀ ਗੱਲ ਇਹ ਰਹੀ ਕਿ ਇਜ਼ਰਾਈਲ ਨੇ ਕੋ ਬਹੁਤ ਵੱਡੇ ਪੱਧਰ ਤੇ ਜਾ ਕੇ ਅਟੈਕ ਨਹੀਂ ਉਹਨਾਂ ਤੇ ਕੀਤਾ ਚਲੋ ਗੱਲ ਆਈ ਗਈ ਹੋਗੀ ਤੇ ਉਦੋਂ ਇਰਾਨ ਨੇ ਵੀ ਕਹਿ ਲਓ ਕਿ ਇੱਕ ਨਾਮ ਨਿਹਾਲ ਜਿਹਾ ਅਟੈਕ ਕੀਤਾ ਸੀ ਜਾਦੇ ਉਸ ਤਰੀਕੇ ਦਾ ਨਹੀਂ ਸੀਗਾ ਉਦੋਂ ਡਰੋਨਸ ਵਗੈਰਾ ਮਸਾਇਲਾ ਜਿਹੜੀਆਂ ਬਹੁਤ ਹੌਲੀ ਹੌਲੀ ਜਿਹੜੀਆਂ ਉੱਥੇ ਪਹੁੰਚੀਆਂ ਉਸ ਤਰੀਕੇ ਦਾ ਅਟੈਕ ਕੀਤਾ ਸੀ ਹੁਣ ਤਾਂ ਜਿਹੜਾ ਇਰਾਨ ਨੇ ਅਟੈਕ ਕੀਤਾ ਉਹ ਬੈਲਿਸਟਿਕ ਮਿਸਾਈਲ ਜਿਹੜੀਆਂ 180 ਬੈਲਿਸਟਿਕ ਮਿਸਾਈਲ ਜਿਹੜੀਆਂ ਉਹ ਇਰਾਨ ਨੇ ਇਜ਼ਰਾਈਲ ਦੇ ਉੱਤੇ ਫਾਇਰ ਕੀਤੀਆਂ ਹੁਣ ਇਜ਼ਰਾਈਲ ਦਾ ਇਹ ਕਹਿਣਾ ਕਿ ਅਸੀਂ ਇਸ ਹਮਲੇ ਨੂੰ ਇਹਨੂੰ ਇਦਾਂ ਨਹੀਂ ਜਾਣ ਦੇਣਾ ਅਸੀਂ ਇਹਦਾ ਜਵਾਬ ਦਵਾਂਗੇ ਅਮਰੀਕਾ ਜਾਂ ਬਾਕੀ ਜਿਹੜੀਆਂ ਵੈਸਟਰਨ ਕੰਟਰੀਜ਼ ਆ ਸਾਰੀਆਂ ਇਹ ਗੱਲ ਕਹਿ ਰਹੀਆਂ ਕਿ ਇਜ਼ਰਾਈਲ ਦੇ ਕੋਲ ਹੱਕ ਆ ਇਹਦਾ ਜਵਾਬ ਦੇਣ ਦਾ ਕਿਉਂਕਿ ਇੱਕ ਮੁਲਕ ਨੇ ਉਹਨਾਂ ਦੇ ਉੱਤੇ ਮਸਾਇਲੇ ਲਾ ਗਏ 180 ਮਸਾਇਲੇ ਲਾ ਗਏ ਵੀ ਉਹਨਾਂ ਦਾ ਜਵਾਬ ਦੇਣਾ ਇਜ਼ਰਾਈਲ ਦਾ ਪੂਰਾ ਹੱਕ ਆ ਸੋ ਇਹ ਹੁਣ ਇਜ਼ਰਾਈਲ ਜਵਾਬ ਦਿੰਦਾ ਕਿੱਦਾਂ ਆ ਇਹ ਇੱਕ ਬਹੁਤ ਵੱਡੀ ਗੱਲ ਹੈ ਬਹੁਤ ਸਾਰੇ ਕਈ ਜਿਹੜੇ ਇਜ਼ਰਾਈਲ ਦੇ ਬੰਨ ਬੰਨੀਆਂ ਤੁਸੀਂ ਸੁਣੋ ਉਹਨਾਂ ਦਾ ਤਾਂ ਇਹ ਕਹਿਣਾ ਕਿ ਅਸੀਂ ਸਾਰੀਆਂ ਜਿਹੜੀਆਂ ਮਸਾਇਲਾਂ ਇਹਨਾਂ ਦੇ ਉੱਤੇ ਅਟੈਕ ਕੀਤੀਆਂ ਕਿ ਜਾਂ ਉਹਨਾਂ ਨੂੰ ਨਿਸ਼ਤੋ ਨਾਬੂਦ ਕਰਤਾ ਉਹਨਾਂ ਦਾ ਕੋਈ ਉਹ ਸਕਸੈਸਫੁਲ ਨਹੀਂ ਹੋ ਸਕਿਆ ਈਰਾਨ ਦਾ ਜਿਹੜਾ ਅਟੈਕ ਆ ਈਰਾਨ ਦੇ ਪਾਸਿਓਂ ਕਈ ਸੋਸ਼ਲ ਮੀਡੀਆ ਤੇ ਇਧਰ ਉਧਰ ਚੱਲ ਵੀ ਰਿਆ ਜੀ ਉਹ ਕਈ ਥਾਂ ਤੇ ਉਹਨਾਂ ਨੇ ਅਟੈਕ ਕੀਤਾ ਤੇ ਉਹਦੇ ਵਿੱਚ ਜਿਹੜਾ ਇਜ਼ਰਾਈਲ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਜਾਨੀ ਨੁਕਸਾਨ ਦੀ ਨਹੀਂ ਕੋ ਖਬਰ ਹੈਗੀ ਇੱਕ ਸ਼ਖਸ ਦੀ ਮੌਤ ਹੋਈ ਉਹ ਵੀ ਬੈਸਟ ਬੈਂਕ ਦੇ ਅੰਦਰ ਤੇ ਬਾਕੀ ਜਾਨੀ ਨੁਕਸਾਨ ਨਹੀਂ ਅਦਰਵਾਈਜ਼ ਜਿਹੜਾ ਇਹ ਈਰਾਨ ਵਾਲੇ ਪਾਸਿਓਂ ਜਾਂ ਜਿਹੜਾ ਈਰਾਨ ਦੀ ਗੱਲ ਕਰਦੇ ਲੋਕ ਆ ਉਹਨਾਂ ਦਾ ਇਹ ਕਹਿਣਾ ਕਿ ਇਜ਼ਰਾਈਲ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ ਉਹਨਾਂ ਦੀਆਂ ਮਿਲਟਰੀ ਜਿਹੜੀਆਂ ਕਿ ਕੈਪੇਬਿਲਿਟੀ ਆ ਉਹਦੇ ਉੱਤੇ ਈਰਾਨ ਨੇ ਅਟੈਕ ਕੀਤਾ ਹੁਣ ਇਜ਼ਰਾਈਲ ਕੀ ਹਮਲਾ ਕਰ ਸਕਦਾ ਇਹ ਫਰਾਈਡੇ ਤੱਕ ਜਿਹੜਾ ਉਹਨਾਂ ਦਾ ਇੱਕ ਨਵਾਂ ਸਾਲ ਇਜ਼ਰਾਈਲ ਦੇ ਅੰਦਰ ਚੱਲ ਰਿਹਾ ਸ਼ਾਇਦ ਤਦ ਤੱਕ ਉਹ ਵੇਟ ਕਰਨ ਅਦਰਵਾਈਜ਼ ਜਿਹੜਾ ਹੁਣੇ ਇਹ ਚੱਲ ਰਹੀ ਆ ਗੱਲ ਕਿ ਇਜ਼ਰਾਈਲ ਕਾਦੇ ਤੇ ਹਮਲਾ ਕਰ ਸਕਦਾ ਇਸ ਇਹਦੇ ਵਿੱਚ ਦੋ ਤਿੰਨ ਗੱਲਾਂ ਮੇਨ ਆ ਜੀ ਇੱਕ ਤਾਂ ਇਜ਼ਰਾਈਲ ਉਹਨਾਂ ਦੀਆਂ ਆਇਲ ਫੈਸਿਲਿਟੀਆਂ ਨੂੰ ਅਟੈਕ ਕਰ ਸਕਦਾ ਇਰਾਨ ਦੀਆਂ ਨੂੰ ਜਿਹੜੀ ਕਿ ਇੱਕ ਦੁਨੀਆ ਦੇ ਲਈ ਵੀ ਆਬਵੀਅਸਲੀ ਪ੍ਰੋਬਲਮ ਹੋਣੀ ਹੈ ਮਿਡਲ ਈਸਟ ਦੇ ਵਿੱਚ ਵਾਰ ਦੇ ਨਾਲ ਤੁਹਾਨੂੰ ਪਤਾ ਆਇਲ ਪ੍ਰਾਈਸ ਸਾਰੀਆਂ ਉੱਪਰ ਚਲੇ ਜਾਣੀਆਂ ਸੋ ਜਾਂ ਤਾਂ ਉਹਨਾਂ ਦੀਆਂ ਆਇਲ ਜਿਹੜੀਆਂ ਫੈਸਿਲਿਟੀਆਂ ਆ ਇਰਾਨ ਦੀਆਂ ਇਜ਼ਰਾਈਲ ਉਹਦੇ ਉੱਤੇ ਅਟੈਕ ਕਰ ਸਕਦਾ ਜਾਂ ਫਿਰ ਜਿਹੜਾ ਇਹ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਰਾਨ ਆਪਣਾ ਨਿਊਕਲੀਅਰ ਜਿਹੜਾ ਵਾਰਮ ਜਿਹੜੇ ਆ ਹਥਿਆਰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਉਹਨਾਂ ਦੇ ਉੱਤੇ ਅਟੈਕ ਜਿਹੜਾ ਇਜ਼ਰਾਈਲ ਕਰ ਸਕਦਾ ਹੁਣ ਉਹਨੂੰ ਮੌਕ ਹਾਲਾਂਕਿ ਕੱਲ ਜਿਹੜੇ ਜੋ ਬਾਈਡਨ ਸਾਹਿਬ ਯੂਐਸ ਰਾਸ਼ਟਰਪਤੀ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਜੇਕਰ ਇਜ਼ਰਾਈਲ ਈਰਾਨ ਦੀਆਂ ਨਿਊਕਲੀਅਰ ਫੈਸਿਲਿਟੀਆਂ ਤੇ ਅਟੈਕ ਕਰਦਾ ਤੁਸੀਂ ਇਹਨੂੰ ਸਮਰਥਨ ਕਰੋਗੇ ਜੋ ਬਾਈਡਨ ਸਾਹਿਬ ਨੇ ਸਿੱਧਾ ਜਵਾਬ ਦਿੱਤਾ ਕਿ ਨਹੀਂ ਅਸੀਂ ਇਸ ਚੀਜ਼ ਨੂੰ ਸਪੋਰਟ ਨਹੀਂ ਕਰਦੇ ਹਾਲਾਂਕਿ ਉਹਨਾਂ ਨੇ ਇਹ ਕਿਹਾ ਕਿ ਅਸੀਂ ਜੀ7 ਗਰੁੱਪ ਵਾਲੇ ਸਾਰੇ ਜਿਹੜੀਆਂ ਕੰਟਰੀਜ਼ ਆ ਅਸੀਂ ਇਹਦੇ ਸਮਰਥਨ ਦੇ ਵਿੱਚ ਜ਼ਰੂਰ ਹਾਂ ਕਿ ਇਜ਼ਰਾਈਲ ਦੇ ਕੋਲ ਹੱਕ ਹੈ ਆਪਣਾ ਜਿਹੜਾ ਜਿਹੜਾ ਉਹਨਾਂ ਤੇ ਅਟੈਕ ਹੋਇਆ ਉਹਦਾ ਜਵਾਬ ਦੇਣ ਦੇ ਲਈ ਪਰ ਅਸੀਂ ਯੂਐਸ ਜਦੋਂ ਇਹ ਪੁੱਛਿਆ ਗਿਆ ਕਿ ਤੁਸੀਂ ਕੀ ਜੇਕਰ ਇਜ਼ਰਾਈਲ ਜਿਹੜਾ ਈਰਾਨ ਦੇ ਨਿਊਕਲੀਅਰ ਫੈਸਿਲਿਟੀਆਂ ਤੇ ਅਟੈਕ ਕਰੇਗਾ ਤੇ ਰਾਸ਼ਟਰਪਤੀ ਬਾਈਡਨ ਨੇ ਕਿਹਾ ਕਿ ਨਹੀਂ ਅਸੀਂ ਇਹਨੂੰ ਸਮਰਥਨ ਨਹੀਂ ਕਰਦੇ ਸੋ ਇਹ ਹੁਣ ਜਿਹੜੇ ਮਾਹਿਰ ਨੇ ਉਹਨਾਂ ਦਾ ਮੰਨਣਾ ਕਿ ਇਹ ਇਹਨਾਂ ਦੇ ਲਈ ਵੱਡੀ ਪ੍ਰੋਬਲਮ ਆ ਜੇਕਰ ਨਿਊਕਲਰ ਫੈਸਿਲਿਟੀਆਂ ਤੇ ਜਾਂ ਤਾਂ ਇਦਾਂ ਦਾ ਕੋਈ ਅਟੈਕ ਹੋਵੇ ਜਿਹਦੇ ਲਈ ਜ਼ਰੂਰ ਤੇ ਆ ਕਿ ਅਮਰੀਕਾ ਜਿਹੜਾ ਇਹਨਾਂ ਦਾ ਸਾਥ ਦਵੇ ਇਜ਼ਰਾਈਲ ਦਾ ਪਰ ਕੀ ਅਮਰੀਕਾ ਸਿੱਧਾ-ਸਿੱਧਾ ਇਸ ਵਾਰ ਦੇ ਵਿੱਚ ਆਉਣਾ ਚਾਹਵੇਗਾ ਹਾਲਾਂਕਿ ਉਹਨਾਂ ਨੇ ਹੁਣ ਜਿਹੜਾ ਜਦੋਂ ਆਹ ਇਹਨਾਂ ਤੇ ਇਜ਼ਰਾਈਲ ਤੇ ਜਿਹੜੇ ਹਵਾਈ ਹਮਲੇ ਹੋਏ ਨੇ ਉਹਨੂੰ ਰੋਕਣ ਦੇ ਵਿੱਚ ਤਾਂ ਅਮਰੀਕਾ ਨੇ ਸਾਥ ਦਿੱਤਾ ਹੈ ਇਹਨਾਂ ਦਾ ਪਰ ਇਹਦੇ ਵਿੱਚ ਇਹ ਗੱਲ ਜ਼ਰੂਰ ਹੈ ਕਿ ਜੇਕਰ ਇਜ਼ਰਾਈਲ ਜਿਹੜਾ ਈਰਾਨ ਦੀ ਨਿਊਕਲਰ ਨਿਊਕਲੀਅਰ ਜਿਹੜੀਆਂ ਫੈਸਿਲਿਟੀਆਂ ਆ ਉਹਨਾਂ ਤੇ ਅਟੈਕ ਕਰਦਾ ਜਿਹੜਾ ਮੈਂ ਕੱਲ ਇੱਕ ਐਕਸਪਰਟ ਨੂੰ ਸੁਣ ਰਿਹਾ ਸੀਗਾ ਇਕਨੋਮਿਸਟ ਦੇ ਨਾਲ ਨੇ ਉਹ ਉਹਨਾਂ ਨੇ ਕਿਹਾ ਕਿ ਜਾਂ ਤਾਂ ਫਿਰ ਇਦਾਂ ਹੋਵੇ ਕਿ ਉਹ ਉਹਨਾਂ ਦੀਆਂ ਜਿਹੜੀਆਂ ਨਿਊਕਲੀਅਰ ਫੈਸਿਲਿਟੀਆਂ ਆ ਉਹਨਾਂ ਤੇ ਇਦਾਂ ਦਾ ਕੋਈ ਅਟੈਕ ਹੋਵੇ ਕਿ ਉਹ ਕਈ ਸਾਲਾਂ ਉਹਨਾਂ ਦਾ ਜਿਹੜਾ ਪ੍ਰੋਗਰਾਮ ਆ ਈਰਾਨ ਦਾ ਉਹ ਕਈ ਸਾਲ ਪਿੱਛੇ ਪੈ ਜਾਵੇ ਪਰ ਜੇਕਰ ਉਤੋਂ ਉਤੋਂ ਕੋਈ ਅਟੈਕ ਹੁੰਦਾ ਜੇ ਕੁਝ ਕੁ ਮਹੀਨੇ ਜਿਹੜਾ ਈਰਾਨ ਦਾ ਨਿਊਕਲੀਅਰ ਪ੍ਰੋਗਰਾਮ ਜਿਹੜਾ ਪਿੱਛੇ ਨੂੰ ਜਾਂਦਾ ਸੋ ਦੈਟ ਮੀਨਸ ਫਿਰ ਤਾਂ ਈਰਾਨ ਕੋ ਉਹਨਾਂ ਦੇ ਕੋਲ ਇੱਕ ਉਹਨਾਂ ਨੂੰ ਵਜ੍ਹਾ ਵੀ ਮਿਲ ਜਾਣੀ ਹੈ ਨਾ ਉਹ ਦੁਨੀਆ ਨੂੰ ਕਹਿਣ ਕਿ ਦੇਖੋ ਜੀ ਸਾਡੇ ਤੇ ਅਟੈਕ ਹੁੰਦੇ ਆ ਸਾਡੇ ਤੇ ਬਾਰ ਬਾਰ ਜਿਹੜੇ ਹਮਲੇ ਕੀਤੇ ਜਾਂਦੇ ਸੋ ਸਾਨੂੰ ਆਪਣੇ ਦਿਫਾ ਦੇ ਲਈ ਸਾਨੂੰ ਆਪਣੀ ਸੁਰੱਖਿਆ ਦੇ ਲਈ ਜਿਹੜਾ ਇਹ ਨਿਊਕਲੀਅਰ ਪ੍ਰੋਗਰਾਮ ਆ ਇਹਦੀ ਬਹੁਤ ਜ਼ਿਆਦਾ ਜਰੂਰ ਤਿਆਸੋ ਉਹ ਉਹਦੇ ਵਿੱਚ ਹੋਰ ਉਹਦੇ ਵਿੱਚ ਤੇਜ਼ੀ ਲਿਆ ਸਕਦਾ ਉਹਨੂੰ ਆਪਣੇ ਨਿਊਕਲੀਅਰ ਜਿਹੜੇ ਹਥਿਆਰ ਆ ਉਹਨਾਂ ਨੂੰ ਉਹਨਾਂ ਨੂੰ ਬਣਾਉਣ ਦੇ ਵਿੱਚ ਈਰਾਨ ਤੇਜ਼ੀ ਵੀ ਲਿਆ ਸਕਦਾ ਇਸ ਤੋਂ ਬਾਅਦ ਇਹ ਹੁਣ ਇਜ਼ਰਾਈਲ ਨੇ ਦੇਖਣਾ ਕਿ ਕੀ ਉਹਨਾਂ ਨੇ ਇਹਨਾਂ ਦੀਆਂ ਨਿਊਕਲੀਅਰ ਫੈਸਿਲਿਟੀਆਂ ਤੇ ਅਟੈਕ ਕਰਨਾ ਤੇ ਜਾਂ ਫਿਰ ਉਹਨਾਂ ਨੇ ਇਹਨਾਂ ਦੀਆਂ ਆਇਲ ਫੈਸਿਲਿਟੀਆਂ ਤੇ ਅਟੈਕ ਕਰਨਾ ਜੋ ਜਿੱਥੇ ਵੀ ਉਹਨਾਂ ਨੇ ਅਟੈਕ ਕਰਨਾ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਜ਼ਰਾਈਲ ਨੇ ਜਾਂ ਉਹਨਾਂ ਦੀ ਇੰਟੈਲੀਜੈਂਸ ਏਜੰਸੀ ਨੇ 7 ਅਕਤੂਬਰ ਨੂੰ ਜੋ ਉੱਥੇ ਹੋਇਆ ਉਹਨਾਂ ਤੇ ਬਹੁਤ ਜ਼ਿਆਦਾ تنਕੀਦ ਹੋਈ ਕਿ ਤੁਸੀਂ ਇੱਕ ਪਾਸੇ ਤਾਂ ਇਹ ਕਿਹਾ ਜਾਂਦਾ ਕਿ ਜਿਹੜੀ ਮੋਸਾਦ ਜਥੇ ਜਿਹੜਾ ਸੜਕ ਤੇ ਤੁਰੀ ਜਾਂਦੀ ਕੀੜੀ ਵੀ ਦਿਖ ਪੈਂਦੀ ਆ ਬੇ ਬੂਟ ਤੇ ਲੱਗੀ ਚੁੰਗਮ ਵੀ ਦਿਖ ਪੈਂਦੀ ਆ ਉਹਨੂੰ ਆਪਣੇ ਦੁਸ਼ਮਣਾਂ ਦੇ ਉੱਤੇ ਉਹਨਾਂ ਦੀ ਇੰਨੀ ਤਿੱਖੀ ਨਜ਼ਰ ਆ ਤੇ ਉਹਨਾਂ ਨੂੰ ਪਤਾ ਕਿੱਦਾਂ ਨਹੀਂ ਲੱਗਾ ਕਿ 7 ਅਕਤੂਬਰ ਨੂੰ ਉਹਨਾਂ ਤੇ ਐਡਾ ਵੱਡਾ ਹਮਲਾ ਹੋਣ ਜਾ ਰਿਹਾ ਪਰ ਉਸ ਤੋਂ ਬਾਅਦ ਉਹਨਾਂ ਨੇ ਕਾਫੀ ਜ਼ਿਆਦਾ ਕਹਿ ਲੋ ਕਿ ਮੋਮੈਂਟਮ ਗੇਨ ਕੀਤਾ ਇਜ਼ਰਾਈਲੀ ਮਿਲਟਰੀ ਦੇ ਲਈ ਜੇ ਸਟ੍ਰੀਕ ਦੇ ਨਾਲ ਉਹਨਾਂ ਨੇ ਆਹ ਹਸਨ ਨਸਰੁੱਲਾਹ ਮਾਰਿਆ ਫਿਰ ਜਿਹੜੇ ਇਹ ਇਸਮਾਇਲ ਹਾਨੀਆਂ ਸੀਗੇ ਜਿਹੜੇ ਈਰਾਨ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਜਿਹੜਾ ਉਹਨਾਂ ਨੇ ਈਰਾਨ ਦੀ ਰਾਜਧਾਨੀ ਦੇ ਵਿੱਚ ਮਾਰਿਆ ਇਸੇ ਤਰੀਕੇ ਨਾਲ ਹੋਰ ਜਿਹੜੇ ਇਹਨਾਂ ਦੇ ਹਮਾਸ ਦੇ ਆਗੂ ਨੇ ਉਹਨਾਂ ਨੂੰ ਮਾਰਿਆ ਸੋ ਇਸ ਕਰਕੇ ਉਹਨਾਂ ਦੀ ਕੈਪੇਬਿਲਿਟੀ ਤਾਂ ਸਾਰਿਆਂ ਨੂੰ ਨਜ਼ਰ ਆਉਂਦੀ ਹੈ ਕਿ ਕਾਫੀ ਜ਼ਿਆਦਾ ਇਜ਼ਰਾਈਲ ਦੀ ਹੈਗੀ ਆ ਪਰ ਉਹ ਇਹਨੂੰ ਕਿਸ ਤਰੀਕੇ ਨਾਲ ਵਰਤਣਗੇ ਜਾਂ ਕਿੱਧਰਲੇ ਪਾਸੇ ਨੂੰ ਉਹ ਲਿਜਾ ਸਕਦੇ ਆ ਸਥਿਤੀਆਂ ਇਹ ਹਜੇ ਭਵਿੱਖ ਦੇ ਗਰਮ ਦੇ ਵਿੱਚ ਆ ਦੁਆ ਗਵਾ ਕਿ ਇਹ ਕਹਾਣੀ ਜਿਹੜੀ ਆ ਫੁੱਲ ਫਲੈਜ ਵਾਰ ਵੱਲੋਂ ਨਾ ਜਾਵੇ ਪਰ ਸਥਿਤੀਆਂ ਬਹੁਤ ਜ਼ਿਆਦਾ ਤਣਾਅਪੂਰਨ ਨੇ ਬਹੁਤ ਜ਼ਿਆਦਾ ਗੰਭੀਰ ਜਿਹੜੀ ਆ ਹਾਲਤ ਉਹ ਬਣੀ ਹੋਈ ਆ ਇਹ ਮਿਡਲ ਈਸਟ ਦੇ ਵਿੱਚ ਸੋ ਖੈਰ ਲਗਾਤਾਰ ਤੁਹਾਡੇ ਨਾਲ ਜਿਹੜਾ ਜੁੜਦੇ ਰਹਿਵਾਂਗੇ ਕਿ ਜੋ ਕੁਝ ਵੀ ਜਿਹੜਾ ਵਿਸ਼ਵ ਪੱਧਰ ਤੇ ਚੱਲ ਰਿਹਾ ਬਹੁਤ ਸਾਰੀਆਂ ਚੀਜ਼ਾਂ ਚੇਂਜ ਵੀ ਹੋਣੀਆਂ ਨਵੰਬਰ ਦੇ ਵਿੱਚ ਜਦੋਂ ਯੂ ਐਸ ਏ ਦੇ ਅੰਦਰ ਇਲੈਕਸ਼ਨ ਹੋਣੇ ਆ ਉਸ ਤੋਂ ਬਾਅਦ ਅਮਰੀਕਾ ਆਪਣੇ ਯੂਕਰੇਨ ਰਸ਼ੀਆ ਦਾ ਵਾਰ ਜਿਹੜਾ ਮਿਡਲ ਈਸਟ ਦੇ ਵਿੱਚ ਕੀ ਕੁਝ ਚੱਲ ਰਿਹਾ ਇਹਨੂੰ ਲੈ ਕੇ ਕਾਫੀ ਜ਼ਿਆਦਾ ਬਦਲਾਅ ਵੀ ਦੇਖਣ ਨੂੰ ਮਿਲ ਸਕਦੇ ਆ ਸੋ ਲਗਾਤਾਰ ਜੁੜੇ ਰਹੋ ਜੀ ਤੁਹਾਡੀ ਕੋਈ ਵੀ ਪ੍ਰਤੀਕਿਰਿਆ ਹੋਈ ਤੁਸੀਂ ਕਮੈਂਟ ਦੇ ਜਰੀਏ ਜਰੂਰ ਬਿਆਨਤ ਕਰ ਸਕਦੇ ਹੋ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਸਬਸਕ੍ਰਾਈਬ ਜਰੂਰ ਕਰ ਲਿਓ ਸਤਿ ਸ਼੍ਰੀ ਅਕਾਲ